ਸੋ ਬਹੁਤ ਸ਼ਾਨਦਾਰ ਦਿਨ ਰਿਹਾ ਅੱਜ, ਆਪਣੇ ਪਲਾਨ ਦੇ ਅਕੋਰਡਿੰਗ ਇੱਕ ਟ੍ਰੇਡ ਬਣੀ ਆ ਤੇ ਵਧੀਆ ਟ੍ਰੇਡ ਬਣੀ ਆ। ਸੋ ਟ੍ਰੇਡ ਬਾਰੇ ਵੀ ਗੱਲ ਕਰਾਂਗੇ ਆਪਾਂ, ਤੇ ਆਪਾਂ ਗੱਲ ਕਰਾਂਗੇ ਕਿ ਬੁੱਧਵਾਰ ਨੂੰ ਯਾਨੀ ਕਿ ਕੱਲ੍ਹ ਨੂੰ ਨਿਫਟੀ ਦੇ ਵਿੱਚ ਕਿਹੜੇ-ਕਿਹੜੇ ਆਪਣੇ ਮਜ਼ਬੂਤ ਸਪੋਰਟ ਨੇ, ਕਿਹੜੇ-ਕਿਹੜੇ ਮਜ਼ਬੂਤ ਰੈਜ਼ਿਸਟੈਂਸ ਨੇ ਤੇ ਕਿਹੜੇ-ਕਿਹੜੇ ਪਲਾਨਸ ਨੇ ਟ੍ਰੇਡ ਕਰਨ ਦੇ ਲਈ, ਉਹਨਾਂ ਬਾਰੇ ਵੀ ਅੱਜ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਕੱਲ੍ਹ ਜਿਹੜੀ ਸ਼ਾਮੀ ਆਪਾਂ ਵੀਡੀਓ ਪਾਈ ਸੀ, ਉਸ ਵੀਡੀਓ ਦੇ ਵਿੱਚ ਆਪਾਂ ਕਿਹੜੇ-ਕਿਹੜੇ ਪਲਾਨਸ ਦੱਸੇ ਸੀ ਤੇ ਉਹਨਾਂ ਦੇ ਮੁਤਾਬਕ ਕੋਈ ਪਲਾਨ ਬਣਿਆ ਜਾਂ ਫਿਰ ਨਹੀਂ ਬਣਿਆ। ਸੋ ਸਭ ਤੋਂ ਪਹਿਲਾਂ ਦੇਖੋ, ਪਲਾਨ ਆਪਾਂ ਦੱਸਿਆ ਸੀ ਤੁਹਾਨੂੰ ਕਿ ਛੱਬੀ ਜ਼ੀਰੋ ਪੰਜੀ ਜਿਹੜਾ ਆ, ਆ ਸੌਰੀ ਛੱਬੀ ਜ਼ੀਰੋ ਸੱਠ ਹੈ ਜਿਹੜਾ, ਇਹ ਆਪਣਾ ਸਭ ਤੋਂ ਮਜ਼ਬੂਤ ਰੈਜ਼ਿਸਟੈਂਸ ਆ, ਸਭ ਤੋਂ ਮਜ਼ਬੂਤ ਰੈਜ਼ਿਸਟੈਂਸ ਕੱਲ੍ਹ ਵਾਸਤੇ ਸਭ ਤੋਂ ਫੇਵਰੇਟ। ਇਹਦੇ ਕੋਲ ਆ ਕੇ ਜੇ ਪੰਦਰਾਂ ਮਿੰਟ ਕੋਈ ਸ਼ੂਟਿੰਗ ਸਟਾਰ ਬਣਦਾ ਜਾਂ ਫਿਰ ਪੰਜ ਮਿੰਟ ਕੋਈ ਐਮ ਪੈਟਰਨ ਬਣਦਾ, ਸੋ ਫਿਰ ਨਿਫਟੀ ਥੱਲੇ ਜਾ ਸਕਦੀ ਆ। ਹੁਣ ਦੇਖੋ, ਨਿਫਟੀ ਗੈਪ ਅਪ ਓਪਨ ਹੁੰਦੀ ਆ, ਗੈਪ ਅਪ ਓਪਨ ਹੋ ਕੇ ਨਿਫਟੀ ਉੱਤੇ ਆਉਂਦੀ ਆ, ਪਰ ਪੂਰਾ ਇਹਦੇ ਕੋਲ ਨਹੀਂ ਆ ਪਾਉਂਦੀ, ਛੱਬੀ ਜ਼ੀਰੋ ਪੰਜੀ ਤੋਂ ਹੀ ਥੱਲੇ ਜਾਣਾ ਸ਼ੁਰੂ ਕਰ ਦਿੰਦੀ ਆ। ਸੋ ਇਹ ਪਲਾਨ ਆਪਣਾ ਨਹੀਂ ਬਣਿਆ। ਦੂਜਾ ਪਲਾਨ ਆਪਣਾ ਇਹ ਸੀ ਕਿ ਪੰਜੀ ਅੱਠ ਸੌ ਤਰੇਹਠ ਇਹ ਆ ਬਹੁਤ ਮਜ਼ਬੂਤ ਸਪੋਰਟ, ਜੋ ਇਹਦੇ ਕੋਲ ਆ ਕੇ ਜੇ ਪੰਦਰਾਂ ਮਿੰਟ ਟਾਈਮ ਫਰੇਮ ਤੇ ਕੋਈ ਡਬਲਿਊ ਪੈਟਰਨ ਬਣਦਾ ਜਾਂ ਫਿਰ ਮਲਟੀ ਟਾਈਮ ਫਰੇਮ ਤੇ ਉੱਤੇ ਵਾਸਤੇ ਪੈਟਰਨ ਬਣਦੇ ਆ, ਸੋ ਫਿਰ ਉੱਤੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ। ਹੁਣ ਇਸ ਲੈਵਲ ਦੇ ਕੋਲ ਮਾਰਕੀਟ ਆਈ ਤਾਂ ਹੈਗੀ ਆ, ਪਰ ਮਾਰਕੀਟ ਉਦੋਂ ਆਈ ਹੈ ਜਦੋਂ ਕਲੋਜ਼ ਹੋਣ ਵਾਲੀ ਸੀ, ਉਸ ਤੋਂ ਪਹਿਲਾਂ ਇਹਦੇ ਕੋਲ ਆਈ ਨਹੀਂ ਗੀ। ਸੋ ਇੱਥੇ ਵੀ ਦੇਖੋ ਪੈਟਰਨ ਕੋਈ ਬਣਿਆ ਨਹੀਂ ਆਪਣਾ। ਸੋ ਇਹ ਦੂਜਾ ਪਲਾਨ ਵੀ ਨਹੀਂ ਆਪਣਾ ਬਣਿਆ। ਤੀਜੇ ਪਲਾਨ ਬਾਰੇ ਗੱਲ ਕਰਦੇ ਹਾਂ। ਪੰਜੀ ਸੱਤ ਸੌ ਇਕਤਾਲੀ ਤੀਜਾ ਪਲਾਨ ਤੁਹਾਨੂੰ ਦਿੱਤਾ ਸੀ ਕਿ ਇਹਦੇ ਕੋਲ ਆ ਕੇ ਜੇ ਪੰਦਰਾਂ ਮਿੰਟ ਡਬਲਿਊ ਜਾਂ ਫਿਰ ਮਲਟੀ ਟਾਈਮ ਫਰੇਮ ਤੇ ਉੱਤੇ ਵਾਸਤੇ ਪੈਟਰਨ ਬਣਾਉਂਦੀ ਆ, ਸੋ ਫਿਰ ਉੱਤੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ। ਸੋ ਇਹ ਤਿੰਨ ਪਲਾਨ ਸੀ। ਹੁਣ ਦੇਖੋ, ਜਦੋਂ ਮਾਰਕੀਟ ਗੈਪ ਅਪ ਓਪਨ ਹੁੰਦੀ ਹੈ ਛੋਟਾ ਜਿਹਾ, ਤੇ ਗੈਪ ਅਪ ਓਪਨ ਹੋਣ ਤੋਂ ਬਾਅਦ ਆ ਉੱਤੇ ਜਾਂਦੀ ਆ, ਸੋ ਛੱਬੀ ਜ਼ੀਰੋ ਸੱਠ ਤੋਂ ਪਹਿਲਾਂ ਹੀ ਡਿੱਗ ਪੈਂਦੀ ਆ। ਉਸ ਤੋਂ ਬਾਅਦ ਆ ਫਿਰ ਆਪਾਂ ਕੀ ਕਰਦੇ ਆ, ਆਪਣਾ ਪਲਾਨ ਚੇਂਜ ਕਰਦੇ ਆ ਤੇ ਗਿਆਰਾਂ ਵੱਜ ਕੇ ਪੰਦਰਾਂ ਮਿੰਟ ਤੇ ਤੁਹਾਨੂੰ ਇਨਫੋਰਮ ਕਰਦੇ ਆ ਆਪਾਂ ਕਿ ਛੱਬੀ ਜ਼ੀਰੋ ਪੰਜੀ ਆ ਜਿਹੜਾ, ਇਹ WhatsApp channel ਤੇ Instagram channel ਤੇ ਤੁਹਾਨੂੰ ਦੱਸਿਆ ਸੀ ਆਪਾਂ ਗਿਆਰਾਂ ਵੱਜ ਕੇ ਪੰਦਰਾਂ ਮਿੰਟ ਤੇ ਕਿ ਛੱਬੀ ਜ਼ੀਰੋ ਪੰਜੀ ਜਿਹੜਾ ਇਹ ਹੁਣ ਇੱਕ ਮਜ਼ਬੂਤ ਰੈਜ਼ਿਸਟੈਂਸ ਆ। ਇਹਦੇ ਕੋਲ ਜਾ ਕੇ ਜੇ ਪੰਦਰਾਂ ਮਿੰਟ ਟਾਈਮ ਫਰੇਮ ਤੇ ਕੋਈ ਸ਼ੂਟਿੰਗ ਸਟਾਰ ਜਾਂ ਫਿਰ ਤੀਹ ਮਿੰਟ ਟਾਈਮ ਫਰੇਮ ਤੇ ਕੋਈ ਸ਼ੂਟਿੰਗ ਸਟਾਰ ਬਣਦਾ, ਸੋ ਫਿਰ ਥੱਲੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ। ਹੁਣ ਦੇਖੋ, ਮਾਰਕੀਟ ਇਹਦੇ ਕੋਲ ਜਾਂਦੀ ਹੈ ਛੱਬੀ ਜ਼ੀਰੋ ਪੰਜੀ ਦੇ ਕੋਲ, ਤੇ ਪਰ ਇਹਦੇ ਕੋਲ ਜਾ ਕੇ ਪੰਦਰਾਂ ਮਿੰਟ ਟਾਈਮ ਫਰੇਮ ਤੇ ਕੋਈ ਸ਼ੂਟਿੰਗ ਸਟਾਰ ਜਾਂ ਫਿਰ ਤੀਹ ਮਿੰਟ ਟਾਈਮ ਫਰੇਮ ਤੇ ਕੋਈ ਸ਼ੂਟਿੰਗ ਸਟਾਰ ਨਹੀਂ ਬਣਾਉਂਦੀ। ਸੋ ਇਸ ਕਰਕੇ ਆਪਾਂ ਇੱਥੇ ਕੋਈ ਟ੍ਰੇਡ ਨਹੀਂ ਕੀਤੀ। ਪਰ ਇੱਥੇ ਜੇ ਤੁਸੀਂ ਦੇਖੋਗੇ ਧਿਆਨ ਦੇ ਨਾਲ, ਇਸੇ ਰੈਜ਼ਿਸਟੈਂਸ ਦੇ ਕੋਲ ਜਾ ਕੇ ਪੰਦਰਾਂ ਮਿੰਟ ਟਾਈਮ ਫਰੇਮ ਤੇ ਬੀਰਿਸ਼ ਇਨਗਲਫਿੰਗ, ਹਰਾ ਕੈਂਡਲ ਆ ਤੇ ਲਾਲ ਕੈਂਡਲ ਉਸ ਤੋਂ ਵੱਡਾ ਦੋਨਾਂ ਸਾਈਡਾਂ ਤੋਂ, ਸੋ ਬੀਰਿਸ਼ ਇਨਗਲਫਿੰਗ ਕੈਂਡਲਸਟਿਕ ਪੈਟਰਨ ਬਣਦਾ ਹੈ। ਸੋ ਉਸ ਤੋਂ ਬਾਅਦ ਨਿਫਟੀ ਦੇ ਵਿੱਚ ਇੱਕ ਤਗੜਾ ਮੂਵ ਆਉਂਦਾ ਹੈ। ਪਰ ਇਹ ਜਿਹੜਾ ਕੈਂਡਲਸਟਿਕ ਪੈਟਰਨ ਸੀ, ਇਹਦਾ ਸਾਈਜ਼ ਬਹੁਤ ਵੱਡਾ ਸੀ, ਇਸ ਕਰਕੇ ਆਪਾਂ ਇਹਦੇ ਵਿੱਚ ਐਂਟਰੀ ਨਹੀਂ ਕੀਤੀ। ਸਟਾਪ ਲੋਸ ਵੱਡਾ ਬਣਦਾ ਸੀ ਤੇ ਟਾਈਮ ਵੀ ਜੇ ਆਪਾਂ ਦੇਖੀਏ, ਸੋ ਟਾਈਮ ਵੀ ਦੇਖੋ ਢਾਈ ਵੱਜ ਚੁੱਕੇ ਸੀ, ਸੋ ਟਾਈਮ ਵੀ ਘੱਟ ਬਚਿਆ ਸੀ। ਸੋ ਪੂਰਾ ਟਾਰਗੇਟ ਮਿਲਣ ਦੇ ਜਿਹੜੇ ਆਸਾਰ ਉਹ ਘੱਟ ਸੀ, ਇਸ ਕਰਕੇ ਆਪਾਂ ਇਹਦੇ ਵਿੱਚ ਐਂਟਰੀ ਨਹੀਂ ਕੀਤੀ, ਸਟਾਪ ਲੋਸ ਵੱਡਾ ਬਣਦਾ ਸੀ। ਸੋ ਇਹ ਟ੍ਰੇਡ ਦੇਖੋ ਆਪਣੇ ਪਲਾਨ ਦੇ ਅਕੋਰਡਿੰਗ ਬਣੀ ਆ, ਪਰ ਇਹਦੇ ਵਿੱਚ ਆਪਾਂ ਐਂਟਰੀ ਨਹੀਂ ਕੀਤੀ, ਇਹਦੇ ਵਿੱਚ ਆਪਾਂ ਟ੍ਰੇਡ ਨਹੀਂ ਕੀਤੀ। ਪਰ ਇਹ ਜਿਹੜੀ ਟ੍ਰੇਡ ਇੱਕ ਹੋਰ ਤਰੀਕੇ ਨਾਲ ਵੀ ਕੀਤੀ ਜਾ ਸਕਦੀ ਹੈ। ਦੇਖੋ, ਜ਼ਰੂਰੀ ਨਹੀਂ ਕਿ ਕੈਂਡਲਸਟਿਕ ਪੈਟਰਨ ਤੇ ਹੀ ਟ੍ਰੇਡ ਕਰਨੀ ਹੁੰਦੀ ਆ। ਪਿਛਲੇ ਹਫਤੇ ਆਪਾਂ ਇੱਕ ਵੀਡੀਓ ਪਾਈ ਸੀ, ਇੱਕ ਸਟ੍ਰੈਟਜੀ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਕਿ ਜਿਹੜੇ ਮੈਂ ਤੁਹਾਨੂੰ ਸਪੋਰਟ ਤੇ ਰੈਜ਼ਿਸਟੈਂਸ ਦੇਣਾ ਆ, ਸੋ ਉਹਨਾਂ ਦੇ ਹਿਸਾਬ ਦੇ ਨਾਲ ਤੁਸੀਂ ਇੱਕ ਹੋਰ ਤਰੀਕੇ ਨਾਲ ਵੀ ਟ੍ਰੇਡ ਕਰ ਸਕਦੇ ਜੋ। ਜਿਵੇਂ ਦੇਖੋ, ਛੱਬੀ ਜ਼ੀਰੋ ਪੰਜੀ ਨੂੰ ਟੱਚ ਕਰਨ ਤੇ ਤੁਸੀਂ ਐਂਟਰੀ ਕਰਨੀ ਸੀ ਤੇ ਛੱਬੀ ਜ਼ੀਰੋ ਪੰਤਾਲੀ ਯਾਨੀ ਕਿ ਵੀਹ ਪੁਆਇੰਟ ਉੱਤੇ ਸਟਾਪ ਲੋਸ ਰੱਖ ਕੇ ਐਂਟਰੀ ਕਰਕੇ ਥੱਲੇ ਮਤਲਬ ਸਟਾਪ ਲੋਸ ਤੋਂ ਮੁਕਾਬਲੇ ਡਬਲ ਪ੍ਰੋਫਿਟ ਲੈ ਕੇ ਨਿਕਲ ਸਕਦੇ ਸੀ। ਇਹ ਵੀ ਇੱਕ ਸਟ੍ਰੈਟਜੀ ਹੈਗੀ ਹੈ ਤੇ ਇਹਦੇ ਅਕੋਰਡਿੰਗ ਦੇਖੋ ਮੈਂ ਖੁਦ ਵੀ ਟ੍ਰੇਡ ਕਰਦਾ ਹਾਂ। ਲਾਸਟ ਵੀਕ ਬਹੁਤ ਸਾਰੇ ਟ੍ਰੇਡ ਮੈਂ ਇਸੇ ਤਰ੍ਹਾਂ ਕੀਤੇ ਸੀ। ਸੋ ਪਰ ਇੱਥੇ ਮੈਂ ਕੋਈ ਟ੍ਰੇਡ ਨਹੀਂ ਕੀਤਾ ਕਿਉਂਕਿ ਇਹਦੇ ਵਿੱਚ ਮੇਰੇ ਮਾਈਂਡ ਦੇ ਵਿੱਚ ਦੋ ਹੀ ਚੀਜ਼ਾਂ ਸੀ ਕਿ ਪੰਦਰਾਂ ਮਿੰਟ ਸ਼ੂਟਿੰਗ ਸਟਾਰ ਬਣੇ ਜਾਂ ਫਿਰ ਤੀਹ ਮਿੰਟ ਸ਼ੂਟਿੰਗ ਸਟਾਰ ਬਣੇ। ਸੋ ਇਸ ਕਰਕੇ ਇਹ ਟ੍ਰੇਡ ਆਪਣੀ ਨਿਕਲ ਗਈ, ਇਹਦੇ ਵਿੱਚ ਆਪਾਂ ਨਹੀਂ ਕਰ ਪਾਏ। ਸੋ ਇਹ ਆਪਣੇ ਪਲਾਨ ਦੇ ਅਕੋਰਡਿੰਗ ਬਣੀ ਸੀ ਤੇ ਜਿਨ੍ਹਾਂ ਵੀਰਾਂ ਭੈਣਾਂ ਨੇ ਦੇਖੋ ਕੇਵਲ ਰੈਜ਼ਿਸਟੈਂਸ ਦੇ ਹਿਸਾਬ ਦੇ ਨਾਲ ਵੀਹ ਪੁਆਇੰਟ ਉੱਤੇ ਸਟਾਪ ਲੋਸ ਰੱਖ ਕੇ ਟ੍ਰੇਡ ਕੀਤੀ ਹੋਊਗੀ, ਉਹਨਾਂ ਵਧੀਆ ਪ੍ਰੋਫਿਟ ਕੀਤਾ ਹੋਊਗਾ ਤੇ ਜਿਨ੍ਹਾਂ ਦੀ ਮਿਸ ਹੋ ਗਈ ਕੋਈ ਗੱਲ ਨਹੀਂ, ਬਹੁਤ ਸਾਰੇ ਮੌਕੇ ਮਾਰਕੀਟ ਦੇ ਵਿੱਚ ਆਪਾਂ ਨੂੰ ਮਿਲਦੇ ਹੀ ਰਹਿੰਦੇ ਆ। ਸੋ ਇਹ ਸੀ ਆਪਣਾ ਦੇਖੋ ਪਲਾਨ ਜਿਹੜਾ ਅੱਜ ਸਕਸੈਸਫੁਲ ਰਿਹਾ, ਜਿਹਦੇ ਅਕੋਰਡਿੰਗ ਅੱਜ ਆਪਣੀ ਟ੍ਰੇਡ ਬਣੀ ਆ। ਸੋ ਹੁਣ ਆਪਾਂ ਗੱਲ ਕਰ ਲੈਂਦੇ ਆ ਬੁੱਧਵਾਰ ਬਾਰੇ, ਯਾਨੀ ਕਿ ਕੱਲ੍ਹ ਬਾਰੇ, ਕਿ ਕੱਲ੍ਹ ਨੂੰ ਮਾਰਕੀਟ ਦੇ ਵਿੱਚ ਕਿਹੜੇ ਕਿਹੜੇ ਮਜ਼ਬੂਤ ਸਪੋਰਟ ਨੇ, ਕਿਹੜੇ ਕਿਹੜੇ ਮਜ਼ਬੂਤ ਰੈਜ਼ਿਸਟੈਂਸ ਨੇ। ਸੋ ਤਿੰਨ ਪਲਾਨ ਨੇ ਇੱਥੇ ਵੀ ਆਪਣੇ, ਕੱਲ੍ਹ ਵਾਸਤੇ ਵੀ ਤਿੰਨ ਪਲਾਨ ਨੇ। ਸਭ ਤੋਂ ਪਹਿਲਾ ਪਲਾਨ ਦੇਖੋ, ਨੰਬਰ ਵਨ ਪਲਾਨ ਇਹੀ ਆ ਕਿ ਪੰਜੀ ਨੌ ਸੌ ਪੰਜੀ ਇਹ ਜਿਹੜਾ ਲੈਵਲ ਆ, ਇਸ ਲੈਵਲ ਤੋਂ ਦੇਖੋ ਪਹਿਲੋਂ ਸਪੋਰਟ ਲੈ ਕੇ ਮਾਰਕੀਟ ਉੱਤੇ ਜਾਂਦੀ ਹੈ। ਸਭ ਤੋਂ ਪਹਿਲਾਂ ਤਾਂ ਦੇਖੋ ਮਾਰਕੀਟ ਗੈਪ ਅਪ ਓਪਨ ਹੁੰਦੀ ਇਸ ਲੈਵਲ ਤੋਂ, ਉਸ ਤੋਂ ਬਾਅਦ ਕੀ ਕਰਦੀ, ਇਸ ਲੈਵਲ ਦੇ ਕੋਲ ਆ ਕੇ ਫਿਰ ਹੈਮਰ ਬਣਾਉਂਦੀ ਪੰਦਰਾਂ ਮਿੰਟ ਦਾ, ਫਿਰ ਉੱਤੇ ਜਾਂਦੀ ਆ। ਸੋ ਪਹਿਲਾਂ ਇਹ ਸਪੋਰਟ ਸੀ ਤੇ ਇਹਦਾ ਜੇ ਪ੍ਰੀਵੀਅਸ ਹਿਸਟਰੀ ਵੀ ਆਪਾਂ ਦੇਖਦੇ ਹਾਂ ਇੱਧਰ ਵੀ, ਸੋ ਇੱਧਰ ਵੀ ਦੇਖੋ ਇਸ ਲੈਵਲ ਨੂੰ ਟੱਚ ਕੀਤਾ ਮਾਰਕੀਟ ਨੇ। ਇੱਕ ਤਰ੍ਹਾਂ ਦੇਖੋ ਜਦੋਂ ਉੱਤੇ ਜਾਣ ਡਈ ਸੀ, ਇੱਥੋਂ ਜਾ ਕੇ ਇਹਨੇ ਸਪੋਰਟ ਲਿਆ, ਦੁਬਾਰਾ ਫਿਰ ਇੱਥੋਂ ਸਪੋਰਟ ਲਿਆ ਤੇ ਫਿਰ ਦੇਖੋ ਇੱਥੋਂ ਵੀ ਸਪੋਰਟ ਲਿਆ ਤੇ ਇੱਥੋਂ ਵੀ ਸਪੋਰਟ ਲਿਆ ਤੇ ਇੱਥੇ ਲਗਭਗ ਇੱਥੇ ਇੱਕ ਦਿਨ ਦੀ ਕਲੋਜ਼ਿੰਗ ਵੀ ਆ। ਸੋ ਇਹ ਜਿਹੜਾ ਲੈਵਲ ਹੈ ਬਹੁਤ ਮਜ਼ਬੂਤ ਆ ਕੱਲ੍ਹ ਵਾਸਤੇ। ਹੁਣ ਇਸ ਲੈਵਲ ਦੇ ਕੋਲ ਆ ਕੇ ਜੇ ਪੰਦਰਾਂ ਮਿੰਟ ਟਾਈਮ ਫਰੇਮ ਤੇ ਕੋਈ ਸ਼ੂਟਿੰਗ ਸਟਾਰ ਜਾਂ ਫਿਰ ਪੰਜ ਮਿੰਟ ਟਾਈਮ ਫਰੇਮ ਤੇ ਕੋਈ ਐਮ ਪੈਟਰਨ ਬਣਦਾ, ਸੋ ਫਿਰ ਥੱਲੇ ਵਾਲੀ ਸਾਈਡ ਨੂੰ ਇੱਕ ਵਧੀਆ ਟ੍ਰੇਡ ਬਣ ਸਕਦੀ ਹੈ, ਵਧੀਆ ਟ੍ਰੇਡ। ਸੋ ਇਹ ਆਪਣਾ ਪਲਾਨ ਨੰਬਰ ਵਨ।
ਪਲਾਨ ਨੰਬਰ ਦੋ ਇਹ ਆ ਕਿ ਜਿਹੜੀ ਜਗ੍ਹਾ ਤੋਂ ਦੇਖੋ ਮਾਰਕੀਟ ਅੱਜ ਡਿੱਗੀ ਆ, ਇਹ ਵੱਡਾ ਮੂਵ ਆਇਆ। ਸੋ ਇਸ ਜਗ੍ਹਾ ਤੇ ਛੱਬੀ ਜ਼ੀਰੋ ਪੰਜੀ, ਛੱਬੀ ਜ਼ੀਰੋ ਪੰਜੀ ਤੇ ਛੱਬੀ ਹਜ਼ਾਰ ਦਾ ਸਾਈਕੋਲੋਜੀਕਲ ਲੈਵਲ ਵੀ ਬਣ ਜਾਂਦਾ ਹੈ। ਸੋ ਇਹ ਬਹੁਤ ਮਜ਼ਬੂਤ ਆ। ਸੋ ਇਹਦੇ ਕੋਲ ਆ ਕੇ ਜੇ ਪੰਦਰਾਂ ਮਿੰਟ ਟਾਈਮ ਫਰੇਮ ਤੇ ਕੋਈ ਸ਼ੂਟਿੰਗ ਸਟਾਰ ਜਾਂ ਫਿਰ ਪੰਜ ਮਿੰਟ ਟਾਈਮ ਫਰੇਮ ਤੇ ਕੋਈ ਐਮ ਪੈਟਰਨ ਬਣਦਾ, ਸੋ ਫਿਰ ਥੱਲੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ। ਸੋ ਇਹ ਆਪਣਾ ਦੂਜਾ ਪਲਾਨ ਕੱਲ੍ਹ ਵਾਸਤੇ। ਸੋ ਇਹ ਦੋ ਪਲਾਨ ਹੋ ਗਏ। ਤੀਜੇ ਪਲਾਨ ਦੀ ਗੱਲ ਕਰਦੇ ਹਾਂ। ਤੀਜਾ ਪਲਾਨ ਦੇਖੋ ਸੱਤ ਸੌ ਇਕਤਾਲੀ ਵਾਲਾ। ਸੱਤ ਸੌ ਇਕਤਾਲੀ ਵਾਲੇ ਬਾਰੇ ਕੱਲ੍ਹ ਵੀ ਆਪਾਂ ਦੱਸਿਆ ਸੀ ਕਿ ਕਾਫੀ ਇਹ ਮਜ਼ਬੂਤ ਹੈ, ਕਿਉਂਕਿ ਇੱਥੋਂ ਦੇਖੋ ਇੱਕ ਤਗੜੀ ਬਾਇੰਗ ਆਈ ਸੀ। ਸੋ ਇਸ ਲੈਵਲ ਦੇ ਕੋਲ ਆ ਕੇ ਜੇ ਦੇਖੋ ਪੰਦਰਾਂ ਨਹੀਂ ਪੰਦਰਾਂ ਨਹੀਂ, ਜੇ ਮਲਟੀ ਟਾਈਮ ਫਰੇਮ ਤੇ, ਮਲਟੀ ਟਾਈਮ ਫਰੇਮ ਯਾਨੀ ਕਿ ਦੇਖੋ ਪੰਜ ਮਿੰਟ, ਪੰਦਰਾਂ ਮਿੰਟ, ਤੀਹ ਮਿੰਟ ਤੇ ਇੱਕ ਘੰਟਾ। ਸੋ ਇਹ ਜਿਹੜੇ ਚਾਰ ਟਾਈਮ ਫਰੇਮ ਨੇ, ਇਹਨਾਂ ਦੇ ਵਿੱਚੋਂ ਜੇ ਘੱਟੋ ਘੱਟ ਤਿੰਨ ਟਾਈਮ ਫਰੇਮ ਤੇ ਇੱਕੋ ਸਮੇਂ ਤੇ ਉੱਤੇ ਵਾਸਤੇ ਪੈਟਰਨ ਬਣਦੇ ਆ ਇਸ ਲੈਵਲ ਦੇ ਕੋਲ ਆ ਕੇ, ਸੋ ਫਿਰ ਉੱਤੇ ਵਾਲੀ ਸਾਈਡ ਨੂੰ ਇੱਕ ਵਧੀਆ ਮੂਵ ਆ ਸਕਦਾ ਹੈ। ਸੋ ਇਹ ਆਪਣਾ ਤੀਜਾ ਪਲਾਨ। ਹੁਣ ਦੇਖੋ ਜਦੋਂ ਆਪਾਂ ਉੱਤੇ ਵਾਸਤੇ ਕਰਨੀ ਹੈ ਨਾ, ਉਦੋਂ ਆਪਾਂ ਨੂੰ ਮਲਟੀ ਟਾਈਮ ਫਰੇਮ ਚਾਹੀਦੇ, ਕਿਉਂਕਿ ਡਾਊਨ ਟ੍ਰੈਂਡ ਹੈ ਮਾਰਕੀਟ ਦੇ ਵਿੱਚ। ਜਦੋਂ ਥੱਲੇ ਵਾਸਤੇ ਕਰਨੀ ਆ, ਉਦੋਂ ਆਪਾਂ ਨੂੰ ਮਲਟੀ ਟਾਈਮ ਫਰੇਮ ਨਹੀਂ ਚਾਹੀਦੇ। ਤੇ ਦੂਜੀ ਗੱਲ, ਜੇ ਤੁਸੀਂ ਮੰਨ ਲਓ ਰੈਜ਼ਿਸਟੈਂਸ ਤੋਂ ਵੀਹ ਪੁਆਇੰਟ ਉੱਤੇ ਸਟਾਪ ਲੋਸ ਰੱਖ ਕੇ ਕਰਨੀ ਆ, ਸੋ ਥੱਲੇ ਵਾਸਤੇ ਉਹ ਸਹੀ ਆ, ਪਰ ਉੱਤੇ ਵਾਸਤੇ ਸਪੋਰਟ ਤੋਂ ਥੱਲੇ ਵੀਹ ਪੁਆਇੰਟ ਸਟਾਪ ਲੋਸ ਰੱਖ ਕੇ ਨਾ ਕਰਿਓ, ਕਿਉਂਕਿ ਟ੍ਰੈਂਡ ਇੱਥੇ ਕੀ ਹੈ ਆਪਣਾ ਡਾਊਨ ਟ੍ਰੈਂਡ ਆ। ਟ੍ਰੈਂਡ ਦੇ ਖਿਲਾਫ ਜਦੋਂ ਵੀ ਆਪਾਂ ਟ੍ਰੇਡ ਕਰਨੀ ਹੈ, ਆਪਾਂ ਨੂੰ ਮਲਟੀਪਲ ਕਨਫਰਮੇਸ਼ਨ ਚਾਹੀਦੀ ਹੈ। ਸੋ ਇਸ ਕਰਕੇ ਮਲਟੀ ਟਾਈਮ ਫਰੇਮ ਪੰਜ ਮਿੰਟ, ਪੰਦਰਾਂ ਮਿੰਟ, ਤੀਹ ਮਿੰਟ ਤੇ ਇੱਕ ਘੰਟਾ। ਸੋ ਜਿਹੜੇ ਚਾਰ ਟਾਈਮ ਫਰੇਮ ਨੇ, ਇਹਨਾਂ ਦੇ ਵਿੱਚੋਂ ਘੱਟੋ ਘੱਟ ਜੇ ਤਿੰਨ ਟਾਈਮ ਫਰੇਮ ਤੇ ਉੱਤੇ ਵਾਸਤੇ ਪੈਟਰਨ ਬਣਦੇ, ਫਿਰ ਹੀ ਉੱਤੇ ਵਾਸਤੇ ਟ੍ਰੇਡ ਕਰਨੀ ਆ, ਅਦਰਵਾਈਜ਼ ਨਹੀਂ ਕਰਨੀ। ਥੱਲੇ ਵਾਸਤੇ ਟ੍ਰੇਡ ਨਾਰਮਲ ਜਿਹੜੀ ਕੈਂਡਲਸਟਿਕ ਪੈਟਰਨ ਉਹਨਾਂ ਤੇ ਵੀ ਕੀਤੀ ਜਾ ਸਕਦੀ ਹੈ, ਸ਼ੂਟਿੰਗ ਸਟਾਰ ਐਮ ਪੈਟਰਨ ਤੇ ਕੀਤੀ ਜਾ ਸਕਦੀ ਆ, ਤੇ ਰੈਜ਼ਿਸਟੈਂਸ ਦੇ ਉੱਤੇ ਵੀਹ ਪੁਆਇੰਟ ਸਟਾਪ ਲੋਸ ਰੱਖ ਕੇ ਉਹਦੇ ਨਾਲ ਵੀ ਕੀਤੀ ਜਾ ਸਕਦੀ ਆ। ਸੋ ਇਹ ਦੇਖੋ ਅੱਜ ਆਪਣੇ ਕੱਲ੍ਹ ਵਾਸਤੇ ਆਪਣੇ ਤਿੰਨ ਪਲਾਨ ਨੇ, ਤੇ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਬਾਕੀ ਇੱਕ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦਾ, WhatsApp channel, Instagram channel ਨੂੰ ਜੁਆਇਨ ਕਰਕੇ ਰੱਖੋ, ਕਿਉਂਕਿ ਦੇਖੋ ਜਿਵੇਂ ਅੱਜ ਆਪਾਂ ਨੂੰ ਪਲਾਨ ਚੇਂਜ ਕਰਨੇ ਪਏ ਆ, ਤੇ ਆਹ ਜਿਹੜਾ ਛੱਬੀ ਜ਼ੀਰੋ ਪੰਜੀ ਵਾਲਾ ਪਲਾਨ ਆਪਾਂ ਤੁਹਾਨੂੰ WhatsApp channel, Instagram channel ਤੇ ਦੱਸਿਆ ਸੀ। ਸੋ ਉਸੇ ਤਰ੍ਹਾਂ ਦੇਖੋ ਕਿਸੇ ਨਾ ਕਿਸੇ ਦਿਨ ਆਪਾਂ ਨੂੰ ਪਲਾਨ ਚੇਂਜ ਕਰਨੇ ਪੈਂਦੇ, ਕਦੇ-ਕਦੇ ਆਪਣੇ ਵੀਡੀਓ ਵਾਲੇ ਪਲਾਨ ਨਹੀਂ ਰਹਿੰਦੇ ਆ। ਸੋ ਇਸ ਕਰਕੇ WhatsApp channel ਤੇ Instagram channel ਨੂੰ ਜੁਆਇਨ ਕਰਕੇ ਰੱਖੋ। ਸੋ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ।